ਦੋਸਤੋ, ਮਿਲ ਗਰਾਊਂਡ ਧਾਰੀਵਾਲ ਦੇ ਵਿੱਚ ਮਰਹੂਮ ਰਣਵੀਰ ਸਿੰਘ ਯੋਧਾ ਯਾਦਗਾਰੀ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ ਹੈ। ਕੱਲ੍ਹ ਇਸ ਦਾ ਫਾਈਨਲ ਮੈਚ ਹੈ, ਜੋ ਕਿ ਕਮੇਟੀ ਟੀਮ ਔਰ ਪਠਾਨਕੋਟ ਦੀ ਟੀਮਾਂ ਦੇ ਵਿਚਕਾਰ ਖੇਡਿਆ ਜਾਏਗਾ। ਇਸ ਤੋਂ ਪਹਿਲਾਂ ਦੀਨਾਨਗਰ ਤੇ ਪਠਾਨਕੋਟ ਵਿੱਚ ਖੇਡੇ ਗਏ ਮੈਚ ਦੇ ਦੌਰਾਨ ਇਸ ਮਰਹੂਮ ਖਿਡਾਰੀ ਰਣਵੀਰ ਸਿੰਘ ਦੇ ਚਾਚਾ, ਜੋ ਕਿ ਖੁਦ ਇੱਕ ਆਰਮੀ ਆਫੀਸਰ ਨੇ, ਵਿਸ਼ੇਸ਼ ਤੌਰ ਤੇ ਇਸ ਟੂਰਨਾਮੈਂਟ ਨੂੰ ਦੇਖਣ ਪਹੁੰਚੇ। ਭਾਵੁਕ ਹੁੰਦੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਭਤੀਜਾ ਜੋ ਇਸ ਦੁਨੀਆ ਵਿੱਚ ਨਹੀਂ ਹੈ, ਉਸ ਦੀ ਯਾਦ ਨੂੰ ਜੀਵਿਤ ਰੱਖਣ ਦੇ ਲਈ ਜੋ ਉਹਨਾਂ ਦੇ ਦੋਸਤਾਂ ਵੱਲੋਂ ਇਹ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਉਹਨਾਂ ਨੇ ਨਸ਼ਿਆਂ ਤੋਂ ਦੂਰ ਰਹਿਣ ਦੀ ਨੌਜਵਾਨਾਂ ਨੂੰ ਅਪੀਲ ਕੀਤੀ। ਮੈਚ ਦੇ ਬਾਰੇ ਦੱਸ ਦਈਏ ਕਿ ਇਸ ਮੈਚ ਦੇ ਵਿੱਚ ਪਠਾਨਕੋਟ ਦੀ ਟੀਮ ਦੀ ਜਿੱਤ ਰਹੀ, ਜਿਸ ਵਿੱਚ ਸਨੀ ਕਲੇਰ ਮੈਨ ਆਫ the match ਰਹੇ, ਜਿਨ੍ਹਾਂ ਨੇ 27 ਰਨ ਬਣਾਏ ਔਰ ਜਦੋਂ ਬੋਲਿੰਗ ਦੀ ਵਾਰੀ ਆਈ ਤਾਂ ਚਾਰ ਓਵਰਾਂ ਦੇ ਵਿੱਚ ਸਿਰਫ 16 ਰਨ ਦੇ ਕੇ ਹੀ ਵਿਰੋਧੀ ਟੀਮ ਦੇ ਚਾਰ ਮੇਨ ਬੈਟਸਮੈਨਾਂ ਨੂੰ ਆਊਟ ਕਰਕੇ ਸਾਰਾ ਮੈਚ ਹੀ ਪਲਟਾ ਦਿੱਤਾ। ਸਨੀ ਕਲੇਰ, ਦੱਸ ਦਈਏ ਕਿ ਪਠਾਨਕੋਟ ਦੇ ਇੱਕ ਨਾਮਵਰ ਕ੍ਰਿਕਟ ਖਿਡਾਰੀ ਹਨ ਔਰ ਕ੍ਰਿਕਟ ਦੇ ਨਾਲ ਉਹਨਾਂ ਦਾ ਪਿਆਰ ਔਰ ਲਗਾਵ ਜੱਗ ਜ਼ਾਹਿਰ ਹੈ। ਸਨੀ ਕਲੇਰ ਜੋ ਕਿ ਮੈਨ ਆਫ the match ਰਹੇ, ਉਹਨਾਂ ਨੇ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਗਰਾਊਂਡਾਂ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਸਰ, ਮੇਰਾ ਨਾਮ ਬਲਰਾਜ ਸਿੰਘ ਹੈ ਜੀ। ਇਹ ਜੋ ਟੂਰਨਾਮੈਂਟ ਹੋ ਰਿਹਾ ਹੈ, ਰਣਵੀਰ ਸਿੰਘ ਜੋਧਾ ਦੀ ਯਾਦ ਵਿੱਚ ਹੋ ਰਿਹਾ। ਉਹ ਆਪ ਖੁਦ ਇੱਕ ਬਹੁਤ ਹੀ ਵਧੀਆ ਪਲੇਅਰ ਸੀ। ਉਹ ਗੋਲਡ ਮੈਡਲ ਵੀ ਉਹਨੇ ਉਸ ਬੱਚੇ ਨੇ ਜਿੱਤਿਆ ਸੀ। ਔਰ ਮੇਰੇ ਮਨ 'ਚ ਇਹ ਇੱਛਾ ਸੀ ਕਿ ਉਸ ਦਾ ਨਾਮ ਜਿਹੜਾ ਵਾ ਕਿਸੇ ਵੀ ਤਰ੍ਹਾਂ ਦੇ ਨਾਲ ਜਿੰਦਾ ਰੱਖਿਆ ਜਾ ਸਕੇ, ਕਿਉਂਕਿ ਹਜ਼ਾਰਾਂ ਲੋਕ ਮਰਦੇ ਆ ਔਰ ਬਾਅਦ ਵਿੱਚ ਉਹਨਾਂ ਨੂੰ ਕੋਈ ਯਾਦ ਨਹੀਂ ਕੀਤਾ ਜਾਂਦਾ। ਪਰ ਮੇਰੇ ਮਨ ਵਿੱਚ ਇਹ ਸੀ ਕਿ ਉਸ ਬੱਚੇ ਦੀ ਯਾਦ ਨੂੰ ਜਿੰਦਾ ਰੱਖਣ ਵਾਸਤੇ ਕੋਈ ਐਸਾ ਟੂਰਨਾਮੈਂਟ ਕਰਵਾਇਆ ਜਾਵੇ ਕਿ ਉਹਦੀ ਯਾਦ ਬਣੀ ਰਵੇ। ਤੇ ਬਾਕੀ ਸਾਰਿਆਂ ਦਾ ਸਹਿਯੋਗ ਆ ਮੇਰੇ ਨਾਲ, ਮੇਰੇ ਨਾਲ ਸਿੰਥਾ ਜੀ, ਰਮਨ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਬਹੁਤ ਹੀ ਵਧੀਆ ਹੋਇਆ ਹੈ। ਔਰ 6 ਅਪ੍ਰੈਲ ਨੂੰ ਜੋ ਫਾਈਨਲ ਟੂਰਨਾਮੈਂਟ ਹੋ ਰਿਹਾ ਹੈ, ਸਾਰੇ ਧਾਰੀਵਾਲ ਦੀ ਪਬਲਿਕ ਨੂੰ ਇਹ ਸੁਨੇਹਾ ਹੈ ਕਿ ਸਾਰੇ ਹੁੰਮ ਹੁਮਾ ਕੇ ਆਉਣ ਔਰ ਇਹਦਾ ਮੈਚ ਦਾ ਆਪਣੇ ਲੁਤਫ ਉਠਾਉਣ।
ਠੀਕ ਹੈ ਜੀ, ਮੈਂ ਮਨਦੀਪ ਸ਼ਰਮਾ ਪਠਾਨਕੋਟ ਤੋਂ ਜੀ। ਸਰ, ਜਿਹੜਾ ਦੇਖੀ ਰਣਵੀਰ ਸਿੰਘ ਜੋਧਾ ਜਿਹੜਾ ਮੈਮੋਰੀਅਲ ਟੂਰਨਾਮੈਂਟ ਹੋਇਆ ਜਿਹੜਾ ਪਹਿਲਾ, ਮੈਂ ਕਲੱਬ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦਾ। ਇਹਨਾਂ ਨੇ ਬਹੁਤ ਵਧੀਆ ਇਨੀਸ਼ੀਏਟ ਲਿਆ। ਇੱਕ ਇਨੀਸ਼ੀਏਟ ਲੈਣ ਤੋਂ ਬਾਅਦ ਇੱਕ ਚੀਜ਼ ਦੇਖੋ, ਇਹਨਾਂ ਨੇ ਬਹੁਤ ਵਧੀਆ ਕਰਾਈ ਕਿ ਜਿਹੜਾ 40 ਪਲੱਸ ਜਿਹੜਾ ਟੂਰਨਾਮੈਂਟ ਕਰਾਇਆ ਇਹਨਾਂ ਨੇ, ਬਹੁਤ ਵਧੀਆ। ਤੇ ਮੈਂ ਯੂਥ ਨੂੰ ਵੀ ਕਹਾਂਗਾ ਕਿ ਤੁਸੀਂ ਨਸ਼ੇ ਤੋਂ ਦੂਰ ਹੋ ਕੇ ਗਰਾਊਂਡ ਨਾਲ ਜੁੜੋ। ਸੋ ਜਿਹੜਾ ਸਾਡੇ ਪੰਜਾਬ ਦੇ ਇੱਕ ਤੋਹਮਤ ਲੱਗੀ ਹੈ ਨਸ਼ਿਆਂ ਦੀ, ਉਹਨੂੰ ਆਪਾਂ ਦੂਰ ਕਰੀਏ ਤੇ ਆਪਾਂ ਰੁਝਾਨ ਆਪਣਾ ਸਪੋਰਟਸ ਵੱਲ ਰੱਖੀਏ।
ਭਾਜੀ, ਪਠਾਨਕੋਟ ਤੋਂ ਤੁਸੀਂ ਧਾਰੀਵਾਲ ਆਏ ਹੋਏ ਹੋ ਗਰਾਊਂਡ ਦੇ ਵਿੱਚ ਮੈਚ ਖੇਡਣ। ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਤੁਹਾਨੂੰ ਦੇਖਣ ਨੂੰ ਮਿਲੇ ਆ? ਕੋਈ ਤੁਹਾਨੂੰ ਕਿਸੇ ਮੁਸ਼ਕਿਲ ਜਾਂ ਕਿਤੇ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਦੇਖੋ ਜੀ, ਪਠਾਨਕੋਟ 'ਚ ਕੀ ਹੈ, ਸ਼ਹਿਰਾਂ 'ਚ ਹੁਣ ਗਰਾਊਂਡਾਂ ਬਹੁਤ ਘੱਟ ਰਹਿ ਗਈਆਂ। ਸੋ ਜਿਹੜੀ ਇਹਨਾਂ ਨੂੰ ਗਰਾਊਂਡ ਮਿਲੀ ਹੈ, ਇਹ ਇਹਨਾਂ ਨੂੰ ਰੱਬੀ ਪੱਖੋਂ ਇੱਕ ਬਹੁਤ ਵਧੀਆ ਇੱਕ ਸੁਗਾਤ ਮਿਲੀ ਹੈ। ਸੋ ਮੈਂ ਚਾਹਾਂਗਾ ਕਿ ਕਲੱਬ ਨੂੰ ਮੈਂ ਇੱਕ ਹੋਰ ਨਹੀਂ ਛੱਡਦਾ, ਗਰਾਊਂਡ ਬਹੁਤ ਵਧੀਆ, ਵਿਕਟ ਬਹੁਤ ਵਧੀਆ, ਬਹੁਤ ਮਿਹਨਤ ਕੀਤੀ ਇਹਨਾਂ ਨੇ, ਬਹੁਤ ਵਧੀਆ ਵਿਕਟ ਬਣਾਇਆ। ਓਵਰਆਲ ਜਿਹੜਾ ਇਹਨੇ ਟੂਰਨਾਮੈਂਟ ਕਰਾਇਆ, ਬਹੁਤ ਵਧੀਆ ਕਰਾ ਰਹੇ ਨੇ। ਸੋ ਮੈਂ ਹੋਰ ਚਾਹਾਂਗਾ ਕਿ ਇਹ ਜਿਸ ਗਰਾਊਂਡ ਜਿਹੜੀ ਹੈਗੀ, ਇਹਨਾਂ ਨੂੰ ਇਹ ਗਰਾਊਂਡ ਮਿਲ ਜਾਏ, ਸੋ ਇਹਨੂੰ ਸਟੇਡੀਅਮ ਦੇ ਰੂਪ ਵਿੱਚ ਇਹਨੂੰ ਬਣਾਇਆ ਜਾਏ। ਸੋ ਆਉਣ ਵਾਲੇ ਟਾਈਮ ਜਿਹੜੀ ਇਹਨਾਂ ਦੀ ਲਾਗੇ ਜਿਹੜੇ ਲੋਕ, ਜਿਹੜੇ ਸਾਡੇ ਯੰਗਸਟਰ ਹੈ, ਉਹਨਾਂ ਨੂੰ ਵਧੀਆ ਮੌਕਾ ਮਿਲੇ, ਬਜ਼ੁਰਗਾਂ ਨੂੰ ਸੈਰ ਕਰਨ ਨੂੰ ਵਧੀਆ ਮੌਕਾ ਮਿਲੇ। ਸੋ
ਰਣਵੀਰ ਸਿੰਘ ਯੋਧੇ ਦੀ ਯਾਦਗਿਰੀ ਵਿੱਚ ਪਹਿਲਾ ਕ੍ਰਿਕਟ ਟੂਰਨਾਮੈਂਟ ਅੱਜ ਕਰਾਇਆ ਗਿਆ ਹੈ।
ਤੇ ਅੱਜ ਪਹਿਲਾ ਸੈਮੀਫਾਈਨਲ ਮੈਚ ਸੀ ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ, ਜਿਹਦੇ ਵਿੱਚ ਪਠਾਨਕੋਟ ਦੀ ਟੀਮ ਵਿਨਰ ਰਹੀ ਹੈ ਤੇ ਮੈਨ ਆਫ the match ਜਿਹੜੇ ਆ ਪਠਾਨਕੋਟ ਦੇ ਪਲੇਅਰ ਸੰਨੀ ਭਾਜੀ ਰਹੇ ਨੇ। ਤੇ ਅੱਜ ਦੇ ਸਾਡੇ ਚੀਫ ਗੈਸਟ ਸਾਡੇ ਬਾਊ ਕਲਿਆਣਪੁਰ ਤੋਂ, ਜਿਨ੍ਹਾਂ ਨੇ ਆਰਮੀ ਦੇ ਵਿੱਚ ਸੇਵਾ ਨਿਭਾਈ ਹੈ ਤੇ ਬਹੁਤ ਹੀ ਵਧੀਆ ਹੁਣ ਸਮਾਜ ਸੇਵੀ ਨੇ, ਤੇ ਉਹ ਅੱਜ ਸਾਡੇ ਮੈਚ ਦਾ ਉਦਘਾਟਨ ਕਰਕੇ ਗਏ ਨੇ।
ਸਰ, ਹੋਰ ਕਿੰਨੇ ਮੈਚ ਬਕਾਇਆ ਰਹਿ ਗਏ ਆ ਔਰ ਕਿਵੇਂ ਦੀਆਂ ਤਿਆਰੀਆਂ ਚੱਲਦੀਆਂ, ਦੱਸ ਦਿਓ।
ਫਾਈਨਲ ਮੈਚ ਰਹਿ ਗਿਆ ਵਾ, ਉਹ 6 ਅਪ੍ਰੈਲ ਨੂੰ ਹੋਏਗਾ। ਬੜਾ ਹੁੰਮ ਹੁਮਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਫਾਈਨਲ ਮੈਚ ਕਰਾਇਆ ਜਾਏਗਾ ਤੇ ਮੈਂ ਜਿੰਨੀ ਵੀ ਧਾਰੀਵਾਲ ਦੀ ਪਬਲਿਕ ਆ, ਉਹਨਾਂ ਨੂੰ ਕਹਾਂਗਾ ਕਿ 6 ਅਪ੍ਰੈਲ ਨੂੰ ਹੁੰਮ ਹੁਮਾ ਕੇ ਇੱਥੇ ਪੁੱਜਣ।